ਸ਼੍ਰੀ ਦਰਬਾਰ ਸਾਹਿਬ ਦੇ ਨੇੜੇ ਹੋਟਲਾਂ ਦੇ ਵਿੱਚ ਹੁੰਦੇ ਗੰਦੇ ਕੰਮ ਦਾ ਪੁਲਿਸ ਦੇ ਵੱਲੋਂ ਪਰਦਾਫਾਸ਼ ਕੀਤਾ ਗਿਆ ਅਤੇ ਸੂਚਨਾ ਮਿਲਦਿਆਂ ਹੀ ਪੁਲਿਸ ਦੇ ਵੱਲੋਂ ਜਦੋਂ ਰੇਡ ਕੀਤੀ ਜਾਂਦੀ ਹੈ ਤਾਂ ਹੋਟਲ ਦੇ ਵਿੱਚ ਜੋ ਅੰਦਰ ਦਾ ਮਾਹੌਲ ਹੁੰਦਾ ਹੈ ਤਾਂ ਉਸ ਨੂੰ ਵੇਖ ਕੇ ਇੱਕ ਵਾਰ ਤਾਂ ਪੁਲਿਸ ਵਾਲੇ ਵੀ ਦੰਗ ਰਹਿ ਜਾਂਦੇ ਨੇ। ਕਿਸ ਤਰ੍ਹਾਂ ਦੇ ਨਾਲ ਹੋਟਲ ਮਾਲਕ ਦੇ ਵੱਲੋਂ ਇਹਨਾਂ ਕੁੜੀਆਂ ਨੂੰ ਬੁਲਵਾ ਕੇ ਇਹਨਾਂ ਦੇ ਕੋਲੋਂ ਗਲਤ ਕੰਮ ਕਰਵਾਇਆ ਜਾ ਰਿਹਾ ਹੁੰਦਾ ਹੈ ਤੇ ਮੌਕੇ ਤੋਂ ਚਾਰ ਕੁੜੀਆਂ ਨੂੰ ਵੀ ਫੜਿਆ ਗਿਆ, ਜਦਕਿ ਇੱਕ ਵਿਅਕਤੀ ਜੋ ਕਿ ਹੋਟਲ ਦਾ ਮੈਨੇਜਰ ਦੱਸਿਆ ਜਾ ਰਿਹਾ, ਉਸ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਅਤੇ ਅਦਾਲਤ ਦੇ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕਰ ਲਿਆ। ਤਸਵੀਰਾਂ ਦੇਖ ਸਕਦੇ ਹੋ, ਜਦੋਂ ਪੁਲਿਸ ਦੇ ਵੱਲੋਂ ਹੋਟਲ ਦੇ ਵਿੱਚ ਰੇਡ ਕੀਤੀ ਗਈ ਤਾਂ ਕਿਵੇਂ ਉੱਥੇ ਭਾਜੜਾਂ ਪੈ ਜਾਂਦੀਆਂ ਨੇ ਅਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਫੜੀਆਂ ਗਈਆਂ ਲੜਕੀਆਂ ਦੇ ਵਿੱਚੋਂ ਤਿੰਨ ਪੰਜਾਬ ਦੇ ਵੱਖ-ਵੱਖ ਜਿਹੜੇ ਕਿ ਜ਼ਿਲ੍ਹੇ ਨੇ ਉਹਨਾਂ ਨਾਲ ਸੰਬੰਧਿਤ ਨੇ, ਜਦਕਿ ਇੱਕ ਲੜਕੀ ਉੱਤਰਾਖੰਡ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਜਾਣਕਾਰੀ ਇਹ ਵੀ ਮਿਲੀ ਹੈ ਕਿ ਅਚਾਨਕ ਜਦੋਂ ਰੇਡ ਕੀਤੀ ਜਾਂਦੀ ਹੈ ਤਾਂ ਉਸ ਵੇਲੇ ਕਈ ਜਿਹੜੇ ਕਿ ਗਾਹਕ ਵੀ ਹੋਟਲ ਦੇ ਵਿੱਚ ਮੌਜੂਦ ਹੁੰਦੇ ਨੇ, ਜਿਨ੍ਹਾਂ ਨੂੰ ਪੁਲਿਸ ਕਾਬੂ ਕਰਨ ਦੀ ਕੋਸ਼ਿਸ਼ ਕਰਦੀ ਹੈ ਪਰ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਇਸ ਪੂਰੇ ਮਸਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਬਲਜਿੰਦਰ ਸਿੰਘ ਔਲਖ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਅਚਾਨਕ ਜਿਹੜੀ ਕਿ ਇਹ ਇਤਲਾਹ ਮਿਲਦੀ ਹੈ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਸਥਿਤ ਹੋਟਲ BR home stay ਦੇ ਵਿੱਚ ਗਲਤ ਕੰਮ ਕੀਤਾ ਜਾ ਰਿਹਾ ਤੇ ਜਦੋਂ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਤਾਂ ਮੌਕੇ ਤੇ ਚਾਰ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੋਟਲ ਦੇ ਮੈਨੇਜਰ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਅਤੇ ਇਸ ਬਾਬਤ ਪੁਲਿਸ ਅਧਿਕਾਰੀ ਨੇ ਇਹ ਵੀ ਖੁਲਾਸਾ ਕੀਤਾ ਕਿ ਭੋਲੀਆਂ ਭਾਲੀਆਂ ਕੁੜੀਆਂ ਨੂੰ ਵਰਗਲਾ ਕੇ ਉਹਨਾਂ ਦੇ ਕੋਲੋਂ ਇਹ ਗਲਤ ਧੰਦਾ ਜੋ ਹੈ ਉਹ ਕਰਵਾਇਆ ਜਾ ਰਿਹਾ ਸੀ ਤੇ ਹੁਣ ਪੁਲਿਸ ਦੇ ਵੱਲੋਂ ਵੱਖ-ਵੱਖ ਧਾਰਾਵਾਂ ਦੇ ਤਹਿਤ ਜੋ ਬਣਦੀ ਕਾਰਵਾਈ ਹੈ ਉਹ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ।
ਕੱਲ੍ਹ ਜੀ ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਇੱਕ BR home stay ਨਾਮ ਦਾ ਹੋਟਲ ਹੈ, ਜਿੱਥੇ ਹੋਟਲ ਵਾਲਿਆਂ ਵੱਲੋਂ ਭੋਲੀਆਂ ਭਾਲੀਆਂ ਲੜਕੀਆਂ ਨੂੰ ਜਿਹੜਾ ਉੱਥੇ ਰੱਖ ਕੇ ਉਹਨਾਂ ਪਾਸੋਂ ਦੇਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਹੈ। ਇਸ ਦੇ ਸੰਬੰਧ ਵਿੱਚ ਜਿਹੜਾ ਅਸੀਂ ਜਿਹੜਾ ਹੋਟਲ ਤੇ ਜਿਹੜਾ ਪੁਲਿਸ ਪਾਰਟੀ ਸਮੇਤ ਮੌਕੇ ਤੇ ਗਏ ਸੀ, ਜਿੱਥੇ ਹੋਟਲ ਦੇ ਵਿੱਚ ਮੈਨੇਜਰ ਸੂਰਜ ਕੁਮਾਰ, ਜੋ ਕਿ ਭਿੱਖੀਵਿੰਡ ਦਾ ਰਹਿਣ ਵਾਲਾ, ਸਾਨੂੰ ਰਿਸੈਪਸ਼ਨ ਤੇ ਮਿਲਿਆ, ਜੋ ਕੋਈ ਵੀ ਰਿਕਾਰਡ ਅਨੁਸਾਰ ਰੂਮ ਜਿਹੜਾ ਬੁੱਕ ਨਹੀਂ ਸੀ ਹੋਇਆ ਲੱਗਾ ਹੋਇਆ। ਜੋ ਚੈਕਿੰਗ ਕਰਨ ਤੇ ਹੋਟਲ ਦੇ ਵਿੱਚ ਚਾਰ ਲੜਕੀਆਂ ਜਿਹੜੀਆਂ ਬਰਾਮਦ ਹੋਈਆਂ ਨੇ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਹੋਟਲ ਦੇ ਵਿੱਚ ਉਹਨਾਂ ਕੋਲੋਂ ਜਿਹੜਾ ਗਲਤ ਧੰਦਾ ਕਰਵਾਇਆ ਜਾਂਦਾ ਹੈ, ਜਿਸ ਤੇ ਮੁਕੱਦਮਾ number 247 dated 23/10/25 under section 359 Prevention of Immoral Traffic Act ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਕੀਤਾ ਗਿਆ। ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਲੜਕੀਆਂ ਨੂੰ ਵੀ ਜਿਹੜੀਆਂ ਕੋਰਟ 'ਚ ਪੇਸ਼ ਕਰਕੇ ਉਹਨਾਂ ਦੇ ਬਿਆਨ ਮਾਣਯੋਗ ਅਦਾਲਤ ਵਿੱਚ ਕਲਮਬੰਦ ਕਰਵਾਏ ਗਏ ਨੇ।
ਸਰ,
ਕੋਈ ਇਹ ਜੀ ਲੜਕੀਆਂ, ਤਿੰਨ ਲੜਕੀਆਂ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਰਹਿਣ ਵਾਲੀਆਂ, ਇੱਕ ਲੜਕੀ ਉੱਤਰਾਖੰਡ ਦੀ ਹੈ।
ਸਰ, ਵਿਦੇਸ਼ 'ਚ ਵੀ ਕੋਈ
ਨਹੀਂ ਜੀ, ਤਿੰਨ ਲੜਕੀਆਂ ਪੰਜਾਬ ਦੀਆਂ ਨੇ, ਇੱਕ ਉੱਤਰਾਖੰਡ ਦੀ ਹੈ ਜੀ। ਹੋਟਲ ਮੈਨੇਜਰ ਜਿਹੜਾ ਆ, ਇਹ ਹੋਟਲ ਦਾ ਮਾਲਕ ਨਹੀਂ ਹੈ, ਹੋਟਲ ਦਾ ਮੈਨੇਜਰ ਹੈ। ਬਾਕੀ ਇਹਦੇ ਪਾਸੋਂ ਅਸੀਂ ਦੌਰਾਨੇ ਰਿਮਾਂਡ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਕਿ ਹੋਟਲ ਦੀ ਲੀਜ਼ ਕਿਸ ਦੇ ਨਾਮ ਤੇ ਹੈ, ਹੋਟਲ ਦੀ ਮਾਲਕੀ ਕਿਹਦੇ ਨਾਮ ਤੇ ਹੈ ਤੇ ਹੋਟਲ ਕਿਰਾਏ ਤੇ ਦਿੱਤਾ ਗਿਆ ਹੈ ਜਾਂ ਮਾਲਕ ਵੱਲੋਂ ਖੁਦ ਹੀ ਚਲਾਇਆ ਜਾ ਰਿਹਾ ਹੈ। ਇਹ ਸਾਰੇ ਬਾਰੇ ਜਿਹੜੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇ।
ਸਰ, ਲੜਕੀ ਕੋਈ ਨਾਬਾਲਿਗ ਵੀ ਸੀ ਵਿੱਚ ਕੋਈ?
ਹਾਂਜੀ, ਇੱਕ ਲੜਕੀ ਦੀ ਉਮਰ ਜਿਹੜੀ ਘੱਟ ਹੈ, ਉਹਨੂੰ ਅਸੀਂ CWC ਤੇ ਪੇਸ਼ ਕਰ ਰਹੇ ਹਾਂ।